ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਹ ਜਿਹੜੀ ਜਗ੍ਹਾ ਤੇ ਖਲੋਤੇ ਆਂ, ਇਹ ਪਿੰਡ ਧੀਰਾ ਘਾਰਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ। ਆਹ ਜਿਹੜੀਆਂ ਇੱਧਰ ਤੁਸੀਂ ਆਹ ਪਾਣੀ ਵੇਖ ਰਹੇ ਜੇ, ਮੱਕੀ ਵੇਖ ਰਹੇ ਜੇ, ਇਹ ਮੱਕੀ ਜਿਹੜੀ ਆ ਛੱਲੀਆਂ ਨੇ ਇਹਦੇ ਨਾਲ, ਇਹ ਜਿਹੜੀਆਂ ਤੋੜੀਆਂ ਨਹੀਂ ਗਈਆਂ। ਆਹ ਜਿੱਧਰ ਤੁਸੀਂ ਸਾਰਾ ਪਾਣੀ ਵੇਖ ਰਹੇ ਜੇ, ਇਹ ਸਾਰਾ ਹੀ ਝੋਨਾ ਆ, ਇਹ ਸਾਰਾ ਝੋਨਾ। ਤੇ ਆਹ ਜਿਹੜਾ ਪਾਣੀ ਆ, ਇਹ ਦਰਿਆ ਨਹੀਂ ਵੀਰ ਜੀ, ਜਿਹੜਾ ਦਰਿਆ ਆ, ਦਰਿਆ ਐਦੋਂ ਅਜੇ 2 ਕਿਲੋਮੀਟਰ ਦੂਰ ਏ। ਇਹ ਇੱਕ ਸਾਡੀਆਂ ਪੈਲੀਆਂ ਦੀ ਲੱਸ ਹੀ ਨੀਵੀਂ ਆ ਵੀ ਜਿਹੜਾ ਦਰਿਆ ਇੰਨਾ ਭਰ ਚੁੱਕਾ ਆ ਵੀ ਦਰਿਆ ਭਰ ਕੇ ਉਛਲ ਕੇ ਤੇ ਆਹ ਜਿੰਨਾ ਸਾਡਾ ਏਰੀਆ ਆ, ਇਹ ਇੱਥੇ ਤਿੰਨ ਚਾਰ ਪਿੰਡ ਜਿਹੜੇ ਸਾਡੇ ਆ, ਧੀਰਾ ਘਾਰਾ, ਨਿਹਾਲਾ ਲਵੇਰਾ, ਕਾਮਲ ਵਾਲਾ, ਅਗਲੇ ਬੰਨੇ ਹੋਰ ਕਈ ਪਿੰਡ ਨੇ ਜਿਹੜੇ, ਉਹ ਜਿੰਨਾ ਨੀਵਾਂ ਇਲਾਕਾ ਸਾਰਾ ਡੁੱਬ ਗਿਆ ਹੈ। ਅੱਜ ਸਾਨੂੰ ਪਤਾ ਲੱਗਾ ਹੈ ਹੁਸੈਨੀ ਵਾਲੇ ਜਿਹੜੇ ਆ, ਹੁਸੈਨੀ ਵਾਲਿਆਂ ਦਾ ਜਿਹੜਾ ਐਕਸੀਅਨ ਹੈ, ਉਹਦੇ ਕੋਲ ਇੱਕ ਜਥੇਬੰਦੀ ਗਈ ਸੀ ਪਾਣੀ ਵਾਸਤੇ, ਪਾਣੀ ਛਡਾਉਣ ਵਾਸਤੇ। ਐਕਸੀਅਨ ਨੇ ਇਹ ਗੱਲ ਕੀਤੀ ਆ ਵੀ ਮੈਂ ਪਾਣੀ ਛੱਡ ਨਹੀਂ ਸਕਦਾ, ਮੈਂ ਇਹ ਪਾਣੀ ਰਾਤ ਛੱਡਾਂਗਾ। ਇਹ ਹੈਰਾਨਗੀ ਦੀ ਗੱਲ ਇਹ ਆ, ਹਰੀਕਿਆਂ ਤੋਂ ਪਾਣੀ ਦਿਨੇ ਵੀ ਚੱਲੀ ਜਾ ਰਿਹਾ, ਰਾਤ ਵੀ ਚੱਲੀ ਜਾ ਰਿਹਾ ਹੈ। ਤੇ ਹੁਸੈਨੀ ਵਾਲੇ ਵਾਲਾ ਜਿਹੜਾ ਐਕਸੀਅਨ ਆ, ਇਹ ਸਵਾਲ ਕਿਉਂ ਉਠਾ ਰਿਹਾ ਵੀ ਮੈਂ ਰਾਤ ਨੂੰ ਇਹ ਜਿਹੜੇ ਦਰ ਆ ਮੈਂ ਰਾਤ ਨੂੰ ਚੁੱਕਾਂਗਾ? ਇਹ ਵਜ੍ਹਾ ਕੀ ਆ? ਤੇ ਦਿਨੇ ਭਾਵੇਂ ਸਵੇਰੇ ਦਿਨ ਚੜ੍ਹਦੇ ਨੂੰ ਭਾਵੇਂ ਸਾਰੇ ਪਿੰਡ ਰੋੜ੍ਹ ਦੇਣ। ਆਹ ਵੇਖੋ ਜੀ, ਇੱਧਰ ਨੂੰ ਧਿਆਨ ਝਾਤੀ ਮਰਾਓ, ਆਹ ਝੋਨਿਆਂ 'ਚ ਕਿੱਡਾ ਕਿੱਡਾ ਪਾਣੀ ਹੈ। ਆਹ ਜਿਹੜੀਆਂ ਲਾਗਲੀਆਂ ਬਈਕਾਂ, ਜਿੰਨੀਆਂ ਬਈਕਾਂ ਦੀਂਹਦੀਆਂ ਨੇ, ਸਾਰੀਆਂ ਬਈਕਾਂ ਦੇ ਤੱਕ ਜਿਹੜਾ ਇਹ ਪਾਣੀ ਪਹੁੰਚ ਚੁੱਕਾ ਹੈ। ਤੇ ਜੇ ਇਹ ਜਿਹੜਾ ਐਕਸੀਅਨ, ਇਹ ਤਾਂ ਉਡੀਕਣ ਡਿਆ ਰਾਤ, ਤੇ ਰਾਤ ਨੂੰ ਤਾਂ ਸਾਡੇ ਸਾਰੇ ਝੋਨੇ ਡੁੱਬ ਜਾਣੇ ਆ। ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਇਹ ਜਿਹੜਾ ਹੁਸੈਨੀ ਵਾਲੇ ਵਾਲਾ ਹੈੜ ਏ, ਇਹ ਐਕਸੀਅਨ ਤੇ ਦਬਾਅ ਪਵਾਓ ਤੇ ਹੁਸੈਨੀ ਵਾਲੇ ਵਾਲਾ ਜਿਹੜਾ ਹੈੜ ਆ ਉਹ ਖੁਲ੍ਹਾਓ। ਸਾਡੀਆਂ ਜਿਹੜੀਆਂ ਫਸਲਾਂ ਏ, ਇਹ ਬਚ ਜਾਣ। ਇਹ ਦਰਿਆ ਨਹੀਂ ਗਾ, ਇਹ ਇੱਕ ਜ਼ਮੀਨਾਂ ਨੇ। ਇਹ ਸਾਡੀਆਂ ਜ਼ਮੀਨਾਂ ਸਾਰੀਆਂ 'ਚ ਕਿਸੇ 'ਚ ਝੋਨਾ ਲੱਗਾ ਹੈ, ਕਿਸੇ 'ਚ ਪੱਠੇ ਬੀਜੇ ਆ, ਕਿਸੇ 'ਚ ਮਕਈ ਬੀਜੀ ਹੋਈ ਆ। ਸੋ ਮੈਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਵੀ ਐਕਸੀਅਨ ਨੂੰ ਪੁੱਛਿਆ ਜਾਵੇ ਵੀ ਤੂੰ ਰਾਤ ਜੂ ਆਖਣ ਡਿਆ ਮੈਂ ਪਾਣੀ ਛੱਡਾਂਗਾ, ਦਿਨੇ ਕਿਉਂ ਨਹੀਂ ਛੱਡ ਰਿਹਾ? ਇਹ ਕੀ ਬਲੈਕ ਆ? ਜੇ ਤੁਹਾਡੀ ਸੰਧੀ ਟੁੱਟ ਗਈ ਆ ਤੇ ਸੰਧੀ ਟੁੱਟ ਗਈ ਤੇ ਸਾਡਾ ਕੀ ਗੁਨਾਹ ਹੈ? ਸਾਨੂੰ ਕਿਉਂ ਡੋਬਦੇ ਜੇ? ਸੰਧੀ ਟੁੱਟੀ ਆ ਤੇ ਤੁਸੀਂ ਦੱਸੋ ਇਹਨੂੰ ਕਿ ਜਿਹੜੀ ਝੀਲ 'ਚ ਪਾਉਣਾ ਫਿਰ ਇਹਨੂੰ ਪਾਓ। ਸਾਡੀਆਂ ਪੈਲੀਆਂ ਕਿਉਂ ਡੋਬਦੇ ਜੇ? ਸਾਡੇ ਘਰ ਕਿਉਂ ਡੋਬਦੇ ਜੇ? 23 ਦੇ ਵਿੱਚ ਜਿਹੜਾ ਨੁਕਸਾਨ ਹੋਇਆ ਸਾਡਾ, ਅਜੇ ਤੱਕ ਤੇ ਉਹ ਪੂਰਾ ਨਹੀਂ ਹੋਇਆ ਤੇ 6200 ਰੁਪਈਆ ਦੇ ਕੇ ਸਰਕਾਰ ਨੇ ਪੱਲਾ ਝਾੜ ਲਿਆ ਹੈ ਤੇ ਸਾਡਾ 70-70, 80-80 ਹਜ਼ਾਰ ਦਾ ਝੋਨਾ ਨਿਕਲਦਾ ਹੈ ਤੇ ਗਾਂਹ ਸਾਡਾ ਫੇਰ ਇੰਨਾ ਇੰਨਾ ਨੁਕਸਾਨ ਹੋ ਜਾਣਾ। ਅਸੀਂ ਬੇਨਤੀ ਕਰਦੇ ਹਾਂ, ਐਕਸੀਅਨ ਸਾਹਿਬ, ਸਾਨੂੰ ਮਾਰੋ ਨਾ, ਸਾਨੂੰ ਡੋਬੋ ਨਾ, ਇਹ ਜਿਹੜਾ ਪਾਣੀ ਦੀ ਜਲਦੀ ਤੋਂ ਜਲਦੀ ਜਿਹੜੀ ਨਿਕਾਸੀ ਆ ਉਹ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।